ਇਸੇ ਤੇ ਹੀ ਸਾਡੇ ਸਹਿਯੋਗੀ ਕੁਲਵੀਰ ਦੀਵਾਨ ਸਾਡੇ ਨਾਲ ਜੁੜੇ ਹੋਏ ਨੇ। ਕੁਲਵੀਰ, ਕਿਸ ਤਰੀਕੇ ਦੇ ਨਾਲ ਲੱਗ ਰਿਹਾ ਹੈ ਫੈਸਲਾ ਕੀ ਕੁਝ ਲਿਆ ਜਾ ਸਕਦਾ ਹੈ, ਕਿਉਂਕਿ ਤਮਾਮ ਬਿਆਨ ਸਾਹਮਣੇ ਆ ਰਹੇ ਨੇ ਕਿ ਅਸਤੀਫੇ ਦਾ ਫੈਸਲਾ ਜਿਹੜਾ ਹੈ ਉਸ ਨੂੰ ਮਨਜ਼ੂਰ ਕੀਤਾ ਜਾਏਗਾ ਅਸਤੀਫੇ ਨੂੰ?
ਲਗਭਗ ਸਭ ਨੇ ਇਸ ਸਵਾਲ ਤੋਂ ਕਿਤੇ ਨਾ ਕਿਤੇ ਗੁਰੇਜ਼, ਇਸ ਸਵਾਲ ਦਾ ਜਵਾਬ ਦੇਣ ਤੋਂ ਗੁਰੇਜ਼ ਜਿਹੜਾ ਹੈਗਾ ਉਹ ਕੀਤਾ ਹੈ, ਪਰੰਤੂ ਜਿਸ ਤਰ੍ਹਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਨੇ ਤਾਂ ਇਹੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ sukhbir badal ਦਾ ਜਿਹੜਾ ਅਸਤੀਫਾ ਹੈ ਅੱਜ ਮਨਜ਼ੂਰ ਹੋ ਸਕਦਾ ਹੈ ਇਸ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ, ਕਿਉਂਕਿ ਕਮੇਟੀ ਦੀ ਮੀਟਿੰਗ ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਇਹ ਮੀਟਿੰਗ ਵੀ ਜਿਹੜੀ ਹੈਗੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਹੋ ਰਹੀ ਹੈ, ਕਿਉਂਕਿ 2 ਦਿਨ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤੇ ਸਨ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਜਾਵੇ ਤੇ ਅਸਤੀਫੇ ਦੇ ਉੱਤੇ ਜਿਹੜਾ ਹੈਗਾ ਉਹ ਫੈਸਲਾ ਲਿਆ ਜਾਵੇ। ਜਿਹੜੇ sukhbir badal ਨੇ ਉਹ ਵੀ ਪਾਰਟੀ ਆਫਿਸ ਦੇ ਵਿੱਚ ਪਹੁੰਚੇ ਹੋਏ ਨੇ ਕਿ ਉਹ ਮੀਟਿੰਗ ਦਾ ਹਿੱਸਾ ਨਹੀਂ ਨੇ, ਪਰੰਤੂ ਉਹ ਵੀ ਇਸ ਮੌਕੇ ਦੇ ਉੱਤੇ ਹਾਜ਼ਰ ਨੇ ਤੇ ਹੁਣ ਕਿਸੇ ਵੀ ਵੇਲੇ ਜਿਹੜਾ ਹੈਗਾ ਇਹ ਫੈਸਲਾ ਜਿਹੜਾ ਹੈਗਾ ਇਸ ਅਸਤੀਫੇ ਦੇ ਉੱਤੇ ਉਹਨਾਂ ਦੇ ਉਹ ਹੋ ਸਕਦਾ, ਕਿਉਂਕਿ ਮੀਟਿੰਗ ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਕਈ ਏਜੰਡੇ ਇਸ ਮੀਟਿੰਗ ਦੇ ਵਿੱਚ ਹੈਗੇ ਨੇ।
ਬਿਲਕੁਲ, ਤੇ ਇਸ ਦੇ ਨਾਲ ਹੀ ਬ੍ਰਹਮਪੁਰਾ ਦੇ ਵੱਲੋਂ ਬਿਆਨ ਦਿੱਤਾ ਗਿਆ ਕੁਲਵੀਰ ਕਿ ਜਿਹੜੇ sukhbir badal ਨੇ ਉਹਨਾਂ ਦੇ ਪ੍ਰਧਾਨ ਬਣਨ ਤੇ ਕੋਈ ਪਾਬੰਦੀ ਨਹੀਂ ਹੈ, ਯਾਨੀ ਕਿ ਕਿਤੇ ਨਾ ਕਿਤੇ ਇੱਕ ਪਾਸੇ ਇਸ਼ਾਰਾ ਕਰ ਰਿਹਾ ਹੈ ਕਿ ਉਹਨਾਂ ਦੇ ਦੁਬਾਰਾ ਪ੍ਰਧਾਨ ਬਣਨ ਤੇ ਕੋਈ ਪਾਬੰਦੀ ਨਹੀਂ ਹੈ, ਯਾਨੀ ਕਿ ਅਸਤੀਫਾ ਨਾਮਨਜ਼ੂਰ ਵੀ ਕੀਤਾ ਜਾ ਸਕਦਾ ਹੈ, ਕੁਝ ਵੀ ਫੈਸਲਾ ਲਿਆ ਜਾ ਸਕਦਾ ਹੈ।
ਦੇਖੋ, ਦੁਬਾਰੇ ਵੀ ਉਹ ਪ੍ਰਧਾਨ ਬਣ ਸਕਦੇ ਨੇ ਕਿਉਂਕਿ ਰਾਜਨੀਤੀ ਤੋਂ sukhbir badal ਜਿਹੜੇ ਹੈਗੇ ਉਹ ਬਾਹਰ ਨਹੀਂ ਹੋਏ। ਹਾਲਾਂਕਿ ਇਹ ਇੱਕ ਟੈਕਨੀਕਲ ਕੋਰਮ ਹੈ ਜਿਹੜਾ ਹੁਣ ਪੂਰਾ ਕਰਨਾ ਪਵੇਗਾ, ਕਿਉਂਕਿ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਹੋ ਸਕਦਾ ਹੈ ਕਿ ਉਹਨਾਂ ਨੂੰ ਦੁਬਾਰੇ ਵੀ ਪਾਰਟੀ ਦਾ ਪ੍ਰਧਾਨ ਜਿਹੜਾ ਹੈਗਾ ਉਹ ਚੁਣ ਲਿਆ ਜਾਵੇ, ਕਿਉਂਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ sukhbir badal ਦੇ ਹੱਕ ਦੇ ਵਿੱਚ ਨੇ, ਉਹਨਾਂ ਦੀ ਪ੍ਰਧਾਨਗੀ ਉਹਨਾਂ ਨੂੰ ਮਨਜ਼ੂਰ ਹੈ ਤੇ ਜਿਨ੍ਹਾਂ ਨੂੰ ਮਨਜ਼ੂਰ ਨਹੀਂ ਸੀ sukhbir badal ਦੀ ਪ੍ਰਧਾਨਗੀ ਉਹ ਪਹਿਲਾਂ ਹੀ ਕਿਨਾਰੇ ਹੋ ਚੁੱਕੇ ਨੇ, ਉਹ ਅਲੱਗ ਧੜਾ ਜਿਹੜਾ ਹੈਗਾ ਉਹ ਪਹਿਲਾਂ ਹੀ ਕਿਨਾਰੇ ਹੋ ਚੁੱਕਿਆ। ਤੇ ਤੁਹਾਨੂੰ ਯਾਦ ਵੀ ਹੋਏਗਾ ਕਿ ਜਦੋਂ sukhbir badal ਨੇ ਅਸਤੀਫਾ ਦਿੱਤਾ ਸੀ ਤਾਂ ਉਸ ਵੇਲੇ ਉਹਨਾਂ ਦੇ ਸਮਰਥਨ ਦੇ ਵਿੱਚ ਵੀ ਕਈ ਜਿਹੜੇ ਲੀਡਰ ਨੇ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈਗਾ ਉਹ ਦਿੱਤਾ ਸੀ। ਖਾਸ ਤੌਰ ਤੇ ਯੂਥ ਅਕਾਲੀ ਦਲ ਨੇ ਵੀ ਵਿਰੋਧ ਜਿਹੜਾ ਹੈਗਾ ਉਹ ਕੀਤਾ ਸੀ ਕਿ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ sukhbir badal ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ। ਤਾਂ ਹੁਣ ਉਹਨਾਂ ਦਾ ਅਸਤੀਫਾ ਜਿਹੜਾ ਹੈਗਾ ਉਹ ਹੋ ਸਕਦਾ ਹੈ ਕਿ ਮਨਜ਼ੂਰ ਕਰ ਲਿਆ ਜਾਵੇ ਤੇ ਦੁਬਾਰੇ ਉਹਨਾਂ ਨੂੰ ਪ੍ਰਧਾਨ ਜਿਹੜਾ ਹੈਗਾ ਉਹ ਚੁਣ ਲਿਆ ਜਾਵੇ, ਜੇ ਉਹ ਸਮਰਥਨ ਹਾਸਲ ਕਰਦੇ ਨੇ ਦੁਬਾਰੇ ਪਾਰਟੀ ਦੇ ਵਿੱਚ ਪ੍ਰਧਾਨ ਦੀ ਚੋਣ ਵਾਸਤੇ।
ਲੇਕਿਨ ਇਸ ਦੇ ਨਾਲ ਤਾਂ ਕੁਲਵੀਰ ਫਿਰ ਤੋਂ ਸਿਆਸਤ ਜਿਹੜੀ ਹੈ ਗਰਮਾ ਜਾਏਗੀ ਪੰਜਾਬ ਦੀ, ਕਿਉਂਕਿ ਬਾਗੀ ਧੜੇ ਦੇ ਵੱਲੋਂ ਤਮਾਮ ਜਿਹੜੇ ਹੈ ਤਮਾਮ ਵਾਰ ਕਈ ਵਾਰ ਵਿਰੋਧ ਕੀਤਾ ਗਿਆ ਸੀ ਕਿ sukhbir badal ਦੀ ਪ੍ਰਧਾਨਗੀ ਉਹਨਾਂ ਨੂੰ ਹੁਣ ਮਨਜ਼ੂਰ ਨਹੀਂ ਹੈ। ਕਈ ਰੀਜ਼ਨ ਇਸ ਦੇ ਪਿੱਛੇ ਦਿੱਤੇ ਗਏ ਸੀ। ਕੀ ਲੱਗ ਰਿਹਾ ਸਿਆਸਤ ਫਿਰ ਤੋਂ ਇੱਕ ਵਾਰ ਜਿਹੜੀ ਹੈ ਗਰਮੀ ਪਕੜੇਗੀ?
ਦੇਖੋ, ਬਾਗੀ ਧੜੇ ਨੂੰ ਹੁਣ ਕਿੰਨੀ ਇਸ ਪਾਰਟੀ ਦੇ ਵਿੱਚ ਕਿੰਨੀ ਜਗ੍ਹਾ ਮਿਲੇਗੀ ਜਾਂ ਫਿਰ ਬਾਗੀ ਧੜਾ ਕਿੰਨਾ ਇਸ ਪਾਰਟੀ ਦੇ ਵਿੱਚ ਵਾਪਸ ਆਏਗਾ, ਇਹ ਅਜੇ ਵੇਖਣਾ ਹੋਵੇਗਾ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਨੇ ਕਿ ਇਕਜੁੱਟਤਾ ਜਿਹੜੀ ਹੈਗੀ ਆ ਉਹ ਕੀਤੀ ਜਾਵੇ ਤੇ ਪਾਰਟੀ ਜਿਹੜੀ ਹੈਗੀ ਉਹ ਪੁਨਰਗਠਿਤ ਕੀਤੀ ਜਾਵੇ, ਯਾਨੀ ਨਏ ਸਿਰੇ ਤੋਂ ਬਿਲਕੁਲ ਹੀ ਪਾਰਟੀ ਜਿਹੜੀ ਹੈਗੀ ਆ ਉਹ ਹੁਣ ਖੜੀ ਹੋਵੇਗੀ। ਤੇ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜੀ ਮੈਂਬਰਸ਼ਿਪ ਹੈ ਪਾਰਟੀ ਦੀ, ਉਸ ਦਾ ਏਜੰਡਾ ਵੀ ਹੈਗਾ, ਉਸ ਨੂੰ ਸ਼ੁਰੂ ਕਰਨ ਦਾ ਏਜੰਡਾ ਵੀ ਜਿਹੜਾ ਹੈਗਾ ਇਸ ਮੀਟਿੰਗ ਦੇ ਵਿੱਚ ਹੈਗਾ।
ਗਰੇਵਾਲ ਦੇ ਵੱਲੋਂ ਵੀ ਕਿਹਾ ਗਿਆ ਕਿ ਵਰਕਿੰਗ ਕਮੇਟੀ ਦੇ ਵੱਲੋਂ ਜਿਹੜਾ ਹੈ ਇੱਕ ਅਰਜ਼ੀ ਦੀ ਪ੍ਰਬੰਧ ਜਿਹੜਾ ਹੈ ਕੀਤਾ ਜਾ ਸਕਦਾ ਹੈ, ਯਾਨੀ ਕਿ ਪੂਰੀ ਤਰੀਕੇ ਦੇ ਨਾਲ ਅਕਾਲੀ ਦਲ ਨੂੰ ਇੱਕ ਵਾਰ ਫਿਰ ਤੋਂ ਨਵੀਂ ਸਿਰਜਣਾ ਕੀਤੀ ਜਾਏਗੀ।
ਬਿਲਕੁਲ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋਏ ਸਨ ਕਿ ਪਾਰਟੀ ਦੀ ਨਵੀਂ ਸਿਰਜਣਾ ਜਿਹੜੀ ਹੈਗੀ ਉਹ ਮੁੜ ਤੋਂ ਕੀਤੀ ਜਾਵੇ। ਨਾ ਕੇਵਲ sukhbir badal ਦਾ ਅਸਤੀਫਾ, ਬਲਕਿ ਹੋਰ ਜਿਹੜੀ ਪੂਰੀ ਪੂਰੀ ਇਕਾਈ ਹੈ ਉਹ ਵੀ ਕਿਤੇ ਨਾ ਕਿਤੇ ਹੁਣ ਅਕਾਲੀ ਦਲ ਦੀ ਜਿਹੜੀ ਹੈਗੀ ਆ ਉਹ ਇਹ ਕਿਹਾ ਜਾ ਸਕਦਾ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਨਵੇਂ ਸਿਰੇ ਤੋਂ ਬਣਨ ਜਾ ਰਹੀ ਹੈ।
ਹਾਲਾਂਕਿ ਕਈ ਲੋਕ ਤਾਂ ਸਵਾਲ ਇਸ ਤੇ ਵੀ ਚੁੱਕ ਰਹੇ ਨੇ, ਕਿਉਂਕਿ sukhbir badal ਦੇ ਵੱਲੋਂ ਜਦੋਂ ਉਹਨਾਂ ਦੇ ਵੱਲੋਂ ਆਪਣੀ ਧਾਰਮਿਕ ਸਜ਼ਾ ਪੂਰੀ ਕਰ ਲਈ ਗਈ ਸੀ, ਉਸ ਤੋਂ ਬਾਅਦ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਉਹਨਾਂ ਦੇ ਵੱਲੋਂ ਬਿਆਨ ਆਪਣੀ ਝੋਲੀ ਦੇ ਵਿੱਚ ਪਵਾਏ ਗਏ ਤਾਂ ਜੋ ਮੁੱਦਾ ਜਿਹੜਾ ਹੈ ਉਹ ਖਤਮ ਹੋ ਸਕੇ, ਲੇਕਿਨ ਉਹ ਇਨਵੋਲਵ ਨਹੀਂ ਸੀ ਇਸ ਦੇ ਵਿੱਚ। ਤੇ ਕੀ ਲੱਗ ਰਿਹਾ ਅਕਾਲ ਤਖਤ ਸਾਹਿਬ ਇਨਵੋਲਵ ਹੋਏਗਾ? ਹਾਲਾਂਕਿ ਕੋਈ ਬਣਦਾ ਨਹੀਂ ਹੈ ਕਿਉਂਕਿ ਰਾਜਨੀਤਿਕ ਮੁੱਦਾ ਹੈ, ਅਕਾਲ ਤਖਤ ਜਿਹੜਾ ਹੈ ਧਾਰਮਿਕ ਮੁੱਦੇ ਤੇ ਹੈ।
ਦੇਖੋ, ਬਿਲਕੁਲ, ਕਿਉਂਕਿ sukhbir badal ਨੇ ਉਸ ਵੇਲੇ ਪਾਰਟੀ ਦੇ ਪ੍ਰਧਾਨ ਸਨ ਤੇ ਉਹਨਾਂ ਨੇ ਇਹ ਬਿਆਨ ਜਿਹੜਾ ਹੈਗਾ 2 ਦਿਨ ਪਹਿਲਾਂ ਹੀ ਦਿੱਤਾ ਸੀ ਕਿ ਪਾਰਟੀ ਪ੍ਰਧਾਨ ਹੋਣ ਦੇ ਨਾਤੇ, ਹਾਲਾਂਕਿ ਫੈਸਲੇ ਜਿਹੜੇ ਹੈਗੇ ਨੇ ਉਹ ਪੂਰੀ ਇਕਾਈ ਦੇ ਸਨ, ਪਰੰਤੂ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਉਹ ਸਾਰੇ ਫੈਸਲੇ ਆਪਣੀ ਝੋਲੀ ਦੇ ਵਿੱਚ ਪਾਏ ਸਨ। ਤੇ ਇਸ ਤਰ੍ਹਾਂ ਦੀ ਬਿਆਨ ਦਾ ਬਿਆਨ ਜਿਹੜਾ ਹੈਗਾ ਉਹ sukhbir badal ਦਾ ਸਾਹਮਣੇ ਆਇਆ ਸੀ ਕਿ ਉਹ ਮੁੱਦੇ ਨੂੰ ਹੁਣ ਖਤਮ ਕਰਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੀ ਧਾਰਮਿਕ ਸਜ਼ਾ ਜਿਹੜੀ ਹੈਗੀ ਹੈ ਉਸ ਨੂੰ ਵੀ ਉਹ ਭੁਗਤ ਚੁੱਕੇ ਨੇ। ਤੇ ਹੁਣ ਕਿਉਂਕਿ ਪਾਰਟੀ ਜਿਹੜੀ ਹੈਗੀ ਹੈ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਤੇ ਵੀ ਸਕਰੀਆ ਜਿਹੜੀ ਹੈਗੀ ਹੈ ਉਹ ਦੁਬਾਰੇ ਕਰਨਾ ਪਵੇਗਾ ਪਾਰਟੀ ਨੂੰ। ਤੇ ਉਸ ਲਈ ਜੇ ਸਮੇਂ ਦੀ ਗੱਲ ਕਰੀਏ ਤਾਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਕਿਹਾ ਜਾਵੇ ਕਿ 2.25 ਜਾਂ 2.5 ਸਾਲ ਜਿਹੜਾ ਹੈਗਾ ਉਹ ਰਹਿੰਦਾ ਹੈ, ਤੇ ਕਿਸੇ ਵੀ ਪਾਰਟੀ ਨੂੰ ਆਪਣੇ ਆਪ ਨੂੰ ਮੁੜ ਸੁਰਜੀਤ ਕਰਨਾ ਤੇ ਮੁੜ ਇੱਕ ਚੰਗੀ ਇਹ ਕਿਹਾ ਜਾਵੇ ਕਿ ਚੰਗੀ ਸਫਲਤਾ ਹਾਸਲ ਕਰਨ ਵਾਸਤੇ ਇੰਨਾ ਸਮਾਂ ਜ਼ਰੂਰ ਲੱਗ ਜਾਂਦਾ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕੁਲਵੀਰ ਤੁਹਾਡਾ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾ।